ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ Manjit Blogger YouTube channel ਤੇ। ਤੇ ਇੱਕ ਆਪਾਂ ਹੋਰ ਨਵੀਂ ਵੀਡੀਓ ਲੈ ਕੇ ਆਏ ਆ। ਸੋ ਆਪਾਂ ਸ਼੍ਰੀ Guru Ravidas Maharaj ji ਦੇ Prabhat feri ਦੀਆਂ 8 ਵੀਡੀਓ ਪਾਈਆਂ ਸੀ ਤੇ ਅੱਜ ਆਪਾਂ ਨੌਵੀਂ ਵੀਡੀਓ ਪਾਉਣ ਲੱਗੇ ਆ। ਤੇ ਜਿਹੜੀ ਆਪਾਂ ਪਹਿਲੀਆਂ ਵੀਡੀਓ ਪਾਈਆਂ ਆ, ਉਹਨਾਂ ਦੇ ਜਿਹੜੀ ਲਿੰਕ ਆ ਡਿਸਕ੍ਰਿਪਸ਼ਨ ਵਿੱਚ ਦਿੱਤੀ ਗਈ ਆ। ਜੇ ਤੁਸੀਂ ਦੇਖਣੀ ਆ ਤਾਂ ਡਿਸਕ੍ਰਿਪਸ਼ਨ ਖੋਲ ਕੇ ਲਿੰਕ ਤੇ ਕਲਿੱਕ ਕਰਕੇ ਤੁਸੀਂ ਵੀਡੀਓ ਦੇਖ ਸਕਦੇ ਹੋ। ਤੇ ਵੀਡੀਓ ਜੋ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗਦੀ ਆ, ਐਂਡ ਜਾਂਦੇ ਜਾਂਦੇ ਲਾਈਕ ਜ਼ਰੂਰ ਕਰਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਮੇਕ ਸ਼ੋਰ ਸਬਸਕ੍ਰਾਈਬ ਜ਼ਰੂਰ ਕਰਿਓ।
ਸੰਗਤਾਂ ਦੇ ਜੂਠੇ ਭਾਂਡੇ ਮਾਂਜਦੀ ਮੀਰਾ, ਸੰਗਤਾਂ ਦੇ ਜੂਠੇ ਭਾਂਡੇ ਮਾਂਜਦੀ।
ਉਹ ਨਾਲੇ ਮਾਂਜਦੀ ਤੇ ਨਾਲੇ ਸਾਂਭਦੀ, ਨਾਲੇ ਮਾਂਜਦੀ ਤੇ ਨਾਲੇ ਸਾਂਭਦੀ।
ਨਾਲੇ ਮਾਂਜਦੀ ਤੇ ਨਾਲੇ।
ਗੁਰੂ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੀਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਵੱਲ ਧਿਆਨ ਧਰ ਖਾਲਸਾ ਜੀ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ ਗਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਤਨ ਚਿਰਵਾਏ ਗਏ, ਗੁਰਦੁਆਰੇ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾ ਸਵਾਸਾ ਸੰਗ ਨਿਭਾਈ, ਤਿਨਾਂ ਦੀ ਕਮਾਈ ਵੱਲ ਧਿਆਨ ਧਰ ਖਾਲਸਾ ਜੀ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਬੋਲਣਾ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹ ਜਹ ਖਾਲਸਾ ਜੀ ਸਾਹਿਬ ਤਹ ਤਹ ਰਸ਼ਿਆ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਗੁਰੂ ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੂ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮਦਾਨ, ਸ੍ਰੀ ਹਰਿਮੰਦਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰਾ ਬੋਲਣਾ ਜੀ। ਗੁਰਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਭਰ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕਰਕੇ ਹੋਰ ਗੁਰਧਾਮਾਂ ਜਿਨ੍ਹਾਂ ਨੂੰ ਪੰਥ ਵਿਛੋੜਿਆ ਗਿਆ, ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਸੱਚੇ ਪਿਤਾ ਵਾਹਿਗੁਰੂ। ਪ੍ਰਤੱਖ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਜਗਤ Guru Ravidas Maharaj ji, ਆਪ ਜੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਮਹਾਰਾਜ ਜੀ, ਆਪ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਅੰਦਰ, Prabhat feri ਦੀਆਂ ਖੁਸ਼ੀਆਂ ਅੰਦਰ ਆਪ ਜੀ ਦਾ ਸਾਜਿਆ ਨਵਾਜਿਆ ਸਮੂਹ ਪਰਿਵਾਰ ਕਮਲਪਾਲ ਜੀ ਮਹਾਰਾਜ ਜੀ ਸਮੂਹ ਪਰਿਵਾਰ ਨੇ ਮਿਲ ਕਰਕੇ ਸਤਿਗੁਰੂ ਪਾਤਸ਼ਾਹ ਜੀ ਬੱਚਿਆਂ ਨੇ ਆਪ ਜੀ ਦਾ ਓਟ ਆਸਰਾ ਲਿਆ ਹੈ। ਮਹਾਰਾਜ ਜੀ, ਜਗਤ Guru Ravidas Maharaj ji ਇਸ ਘਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਦੇਸਾਂ ਵਿਦੇਸਾਂ ਵਿੱਚ ਰੱਖਿਆ ਕਰਨੀ, ਕਾਰੋਬਾਰ 'ਚ ਵਾਧੇ ਬਖਸ਼ਿਸ਼ ਕਰਨੇ, ਅੰਗ ਸੰਗ ਸਹਾਇਤਾ ਕਰਨੀ। ਮਹਾਰਾਜ ਜੀ, ਆਪਣਾ ਮਿਹਰ ਭਰਿਆ ਹੱਥ ਰੱਖਣਾ, ਸ਼ੁਭ ਭਾਵਨਾ ਪੂਰਨ ਕਰਨੀਆਂ। ਸਤਿਗੁਰੂ ਪਾਤਸ਼ਾਹ ਜੀਓ, ਦੁੱਖਾਂ ਦਲਿੱਦਰਾਂ ਦੇ ਨਾਸ਼ ਕਰਨੇ, ਕਾਲ ਕੰਟਕ ਦੂਰ ਕਰਨੇ। ਸਤਿਗੁਰੂ ਪਾਤਸ਼ਾਹ ਜੀ, ਆਪਣਾ ਹੀ ਨਾਮ ਜਪਾਉਣਾ, ਆਪਣੇ ਚਰਨਾਂ ਕਮਲਾਂ ਦੀਆਂ ਪ੍ਰੀਤਾਂ ਬਖਸ਼ਿਸ਼ ਕਰਨੀਆਂ। ਮਹਾਰਾਜ ਆਪ ਜੀ ਦੇ ਸੇਵਕਾਂ ਵੱਲੋਂ ਮਹਾਰਾਜ ਜੀ ਚਾਹ ਮਠਿਆਈਆਂ ਦੇ ਲੰਗਰ ਹਾਜ਼ਰ ਹਨ। ਮਹਾਰਾਜ ਜੀ ਭੋਗ ਲਾਵੋ, ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਵਾਹਿਗੁਰੂ ਵਾਹਿਗੁਰੂ ਜਪੇ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸ੍ਰੀ ਗੁਰੂ ਰਵਿਦਾਸ ਸ਼ਕਤੀ, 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 ਸ੍ਰੀ ਗੁਰੂ ਰਵਿਦਾਸ ਸ਼ਕਤੀ।
ਅਮਰ ਹੈ, ਅਮਰ ਹੈ, ਅਮਰ ਹੈ, ਅਮਰ ਹੈ, ਅਮਰ ਹੈ, ਅਮਰ ਹੈ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਮੈਨੂੰ ਦੇਖ ਲੈਣ ਦੇ, ਮੱਥਾ ਟੇਕ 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 ਲੈਣ ਦੇ। ਜਦੋਂ ਵੱਲ ਗਰੀਬਾਂ ਜਾਵੇ, ਦੋਵੇਂ ਹੱਥੀਂ ਆਣ ਲਟਾਵੇ। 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 ਨੀ ਉਹ ਕਿਹੜਾ ਦਾਨੀ ਆਇਆ, ਮੈਨੂੰ ਦੇਖ ਲੈਣ ਦੇ। ਨੀ ਉਹ ਕਿਹੜਾ ਦਾਨੀ ਆਇਆ, ਮੈਨੂੰ ਦੇਖ ਲੈਣ ਦੇ। ਨੀ ਇਹ ਕਿਹੜਾ ਦਾਨੀ ਆਇਆ, ਮੈਨੂੰ ਦੇਖ ਲੈਣ ਦੇ। ਨੀ ਇਹ ਕਿਹੜਾ ਦਾਨੀ ਆਇਆ, ਮੈਨੂੰ ਦੇਖ ਲੈਣ ਦੇ। ਮੈਨੂੰ ਦੇਖ ਲੈਣ ਦੇ, ਮੱਥਾ ਟੇਕ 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 ਲੈਣ ਦੇ। ਜਦੋਂ ਬਾਗਾਂ ਦੇ ਵੱਲ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ। ਜਦੋਂ ਬਾਗਾਂ ਦੇ ਵੱਲ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ। ਜਦ ਉਹ ਬਾਗਾਂ ਦੇ ਵੱਲ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ। ਜਦ ਉਹ ਬਾਗਾਂ ਦੇ ਵੱਲ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ। ਨੀ ਉਹ ਕਿਹੜਾ ਮਾਲੀ ਆਇਆ, ਮੈਨੂੰ ਦੇਖ ਲੈਣ ਦੇ। ਨੀ ਉਹ ਕਿਹੜਾ ਮਾਲੀ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਜਦੋਂ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ। ਜਦ ਉਹ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ। ਜਦ ਉਹ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ। ਜਦ ਉਹ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ। ਨੀ ਉਹ ਕਿਹੜਾ ਵੈਦ ਹੈ ਆਇਆ, ਮੈਨੂੰ ਦੇਖ ਲੈਣ ਦੇ। ਨੀ ਉਹ ਕਿਹੜਾ ਵੈਦ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਜਦ ਵਿੱਚ ਕਚਹਿਰੀ ਜਾਵੇ, ਜਾ ਕੇ ਕੈਦੀ ਬਰੀ ਕਰਾਵੇ। ਜਦ ਉਹ ਵਿੱਚ ਕਚਹਿਰੀ ਜਾਵੇ, ਜਾ ਕੇ ਕੈਦੀ ਬਰੀ ਕਰਾਵੇ। ਜਦ ਉਹ ਵਿੱਚ ਕਚਹਿਰੀ ਜਾਵੇ, ਜਾ ਕੇ ਹੁਕਮ ਆਪਣਾ ਸੁਣਾਵੇ। ਜਦ ਉਹ ਵਿੱਚ ਕਚਹਿਰੀ ਜਾਵੇ, ਜਾ ਕੇ ਕੈਦੀ ਬਰੀ ਕਰਾਵੇ। ਜਦ ਉਹ ਵਿੱਚ ਕਚਹਿਰੀ ਜਾਵੇ, ਜਾ ਕੇ ਹੁਕਮ ਆਪਣਾ ਸੁਣਾਵੇ। ਨੀ ਉਹ ਕਿਹੜਾ ਦਰਦੀ ਆਇਆ, ਮੈਨੂੰ ਵੇਖ ਲੈਣ ਦੇ। ਨੀ ਉਹ ਕਿਹੜਾ ਮਰਜ਼ੀ ਆਇਆ, ਮੈਨੂੰ ਦੇਖ ਲੈਣ ਦੇ। ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਜਦੋਂ ਉਹ ਸਤਸੰਗ ਦੇ ਵਿੱਚ ਜਾਵੇ, ਉਹ ਤਾਂ ਸਭ ਦੇ ਭਰਮ ਮਿਟਾਵੇ। ਜਦ ਉਹ ਸਤਸੰਗ ਦੇ ਵਿੱਚ ਜਾਵੇ, ਉਹ ਤਾਂ ਸਭ ਦੇ ਭਰਮ ਮਿਟਾਵੇ। ਜਦ ਉਹ ਸਤਸੰਗ ਦੇ ਵਿੱਚ ਜਾਵੇ, ਉਹ ਤਾਂ ਸਭ ਦੇ ਭਰਮ ਮਿਟਾਵੇ।
ਉਹ ਸਤਸੰਗ ਦੇ ਵਿੱਚ ਜਾਵੇ, ਉਹ ਤਾਂ ਸਭ ਦੇ ਭਰਮ ਮਿਟਾਵੇ। ਕਿਹੜਾ ਬ੍ਰਹਮ ਗਿਆਨੀ ਆਇਆ, ਮੈਨੂੰ ਦੇਖ ਲੈਣ ਦੇ। ਨੀ ਕਿਹੜਾ ਗਿਆਨੀ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਸਤਿਗੁਰੂ ਭਵ ਸਾਗਰ ਵੱਲ ਜਾਵੇ, ਬਿਨਾ ਜਹਾਜ਼ੋਂ ਪੂਰ ਲੰਘਾਵੇ। ਸਤਿਗੁਰ ਭਵ ਸਾਗਰ ਵੱਲ ਜਾਵੇ, ਬਿਨਾ ਜਹਾਜ਼ੋਂ ਪਾਰ ਲੰਘਾਵੇ। ਸਤਿਗੁਰੂ ਭਵ ਸਾਗਰ ਵੱਲ ਜਾਵੇ, ਬਿਨਾ ਜਹਾਜ਼ੋਂ ਪਾਰ ਲੰਘਾਵੇ। ਸਤਿਗੁਰ ਭਵ ਸਾਗਰ ਵੱਲ ਜਾਵੇ, ਬਿਨਾ ਜਹਾਜ਼ੋਂ ਪਾਰ ਲੰਘਾਵੇ। ਸਤਿਗੁਰੂ ਭਵ ਸਾਗਰ ਵੱਲ ਜਾਵੇ, ਬਿਨਾ ਜਹਾਜ਼ੋਂ ਪਾਰ ਲੰਘਾਵੇ। ਸਤਿਗੁਰ ਭਵ ਸਾਗਰ ਵੱਲ ਜਾਵੇ, ਬਿਨਾ ਜਹਾਜ਼ੋਂ ਪਾਰ ਲੰਘਾਵੇ। ਇਹਦਾ ਮਧੂਸੂਦਨ ਹੈ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਉਹ ਪਿੱਛੇ ਹਟ ਜਾ ਸੇਵਾਦਾਰਾ, ਮੈਨੂੰ ਦੇਖ ਲੈਣ ਦੇ। ਉਹ ਪਿੱਛੇ ਹਟ ਜਾ ਸੇਵਾਦਾਰਾ।
ਤੁਝ ਬਿਨ ਕੌਣ ਕਰੇ, ਕੌਣ ਕਰੇ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ,
ਕੌਣ ਕਰੇ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ,
ਕੌਣ ਕਰੇ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਕੌਣ ਕਰੇ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ।
ਨਾਮਦੇਵ ਕਾ ਫਿਰ ਤਰਲੋਚਨ, ਨਾਮਦੇਵ ਕਾ ਫਿਰ ਤਰਲੋਚਨ,
ਨਾਮਦੇਵ ਕਾ ਫਿਰ ਤਰਲੋਚਨ, ਨਾਮਦੇਵ ਕਾ ਫਿਰ ਤਰਲੋਚਨ,
ਨਾਮਦੇਵ ਕਾ ਫਿਰ ਤਰਲੋਚਨ, ਨਾਮਦੇਵ ਕਾ ਫਿਰ ਤਰਲੋਚਨ,
ਮੈਂ ਪਿੱਛੇ ਰਹਿ ਜਾਣਾ ਕੋਈ।